ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਅੱਜ ਨਵਾਂ ਸਾਲ, ਨਵਾਂ ਦਿਨ, ਨਵਾਂ ਸਾਲ। ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਕਰੇ ਇਹ ਨਵਾਂ ਸਾਲ ਤੁਹਾਡੇ ਲਈ ਖੁਸ਼ੀਆਂ ਖੇੜੇ ਤੇ ਤਰੱਕੀਆਂ ਲੈ ਕੇ ਆਵੇ ਸਭ ਦੇ ਲਈ। ਸਾਰੇ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਰਹਿਣ। ਅੱਜ ਦਾ ਦਿਨ ਸਾਰਿਆਂ ਲਈ ਬਹੁਤ ਵਧੀਆ ਹੋਵੇ। ਲਓ ਜੀ, ਨਵਾਂ ਸਾਲ। ਮਿੱਠੂ, ਨਹਾ ਲਈਂ ਅੱਜ ਤੂੰ ਵੀ। ਤੈਨੂੰ ਦੱਸਤੀ ਗੱਲ, ਅੱਜ ਨਵਾਂ ਸਾਲ ਆ, ਨਵਾਂ ਸਾਲ, ਨਹਾਉਣਾ ਅੱਜ। ਚੱਲਿਆ ਗੁਰੂ ਘਰ ਮੱਥਾ ਟੇਕਣ ਸਾਰੇ ਜਾਣੇ, ਸਾਰੀ ਫੈਮਿਲੀ ਹੋ ਕੇ ਤਿਆਰ। ਗੱਡੀ ਕਰੀ ਆ ਤਪਨ ਨੇ ਸਟਾਰਟ, ਮੈਂ ਉਹਨੂੰ ਕਿਹਾ ਕਰ ਦੇ ਸਾਫ਼, ਮਾੜਾ ਮੋਟਾ ਕੱਪੜਾ ਕੁਪੜਾ ਮਾਰ ਦੇ ਸਮਾਰ ਕੇ ਚੱਲੀਏ। ਚਲੋ, ਬਾਬੇ ਦੀ ਕਿਰਪਾ ਨਾਲ ਧੁੰਦ ਵੀ ਨਹੀਂ ਹੈਗੀ, ਊਂ ਬੱਦਲਵਾਈ ਜਿਹੀ ਆ, ਧੁੰਦ ਹੈ ਨਹੀਂ। ਹਵਾ ਚੱਲਦੀ ਸੀ ਬਹੁਤ ਠੰਡੀ ਠੰਡੀ, ਉਹਦੇ ਕਰਕੇ ਧੁੰਦ ਹੈ ਨਹੀਂ। ਵਧੀਆ ਮੌਸਮ ਸਾਫ਼ ਆ। ਮੰਜੀ ਸਾਹਿਬ ਚੱਲਿਆ, ਗੁਰਦੁਆਰਾ ਮੰਜੀ ਸਾਹਿਬ। ਤਕਰੀਬਨ ਹਰ ਸਾਲ ਇਹ ਨਵੇਂ ਸਾਲ ਦੀ ਸ਼ੁਰੂਆਤ ਮੰਜੀ ਸਾਹਿਬ ਤੋਂ ਹੀ ਕਰ ਦਿੰਦੇ ਆ। ਅੱਜ ਵੀ ਚੱਲਿਆ ਉੱਥੇ ਨੂੰ, ਇਹ ਕਰਾਉਂਦੇ ਆ ਦਰਸ਼ਨ ਤੁਹਾਨੂੰ ਵੀ ਜਾ ਕੇ ਮੰਜੀ ਸਾਹਿਬ ਗੁਰੂ ਘਰ ਦੇ। ਲਓ ਵੀ, ਚੱਲਿਆ ਮੰਜੀ ਸਾਹਿਬ ਨੂੰ ਦਰਸ਼ਨ ਮੇਲੇ ਕਰਨ। ਅੱਜ ਨਵਾਂ ਸਾਲ ਆ। ਸਾਰੇ ਜਣੇ, ਤਪਨ ਤੇ ਮੰਮੀ ਘਰੇ ਨੇ, ਉਹ ਕਹਿੰਦੇ ਅਸੀਂ ਐਤਵਾਰ ਨੂੰ ਜਾਵਾਂਗੇ। ਮੈਂ ਕਿਹਾ ਚਲੋ ਤੁਹਾਡੀ ਮਰਜ਼ੀ। ਮੰਮੀ ਕਹਿੰਦੀ ਠੰਡ ਆ, ਮੈਂ ਨਹੀਂ ਜਾਣਾ। ਸਾਡੇ ਰੋਡਾਂ ਦਾ ਬਹੁਤ ਬੁਰਾ ਹਾਲ ਹੋਇਆ ਪਿਆ ਬਾਈ ਜੀ। ਤਪਨ ਤੇ ਮੰਮੀ ਜਾਣਗੇ ਪਿੰਡ ਵਾਲੇ ਗੁਰਦੁਆਰਾ ਸਾਹਿਬ, ਅਸੀਂ ਚੱਲੇ ਮੰਜੀ ਸਾਹਿਬ। ਆਹ ਰੋਡ ਤੇ ਆਪਾਂ ਆਏ ਨਹੀਂ ਕਦੇ ਨਾ। ਆਹ ਫਾਰਮ ਬਣ ਗਿਆ ਉਰੇ, ਪੋਲਟਰੀ ਫਾਰਮ ਵੀ ਖੁੱਲ੍ਹ ਗਿਆ ਰੋਡ ਤੇ। ਜਦੋਂ ਸਬਜ਼ੀ ਦਾ ਕੰਮ ਕਰਦੇ ਸੀ, ਉਦੋਂ ਡੇਲੀ ਦੋ ਗੇੜੇ ਲੱਗਦੇ ਸੀ ਇਹ ਰੋਡ ਦੇ ਉੱਤੇ ਦੀ। ਹੁਣ ਮੈਨੂੰ ਲੱਗਦਾ ਮੈਂ ਆਇਆ ਹੋਊਗਾ 5-4 ਮਹੀਨੇ ਬਾਅਦ ਇਹ ਰੋਡ ਤੇ, ਜਦੋਂ ਕੋਈ ਕੰਮ ਹੀ ਨਹੀਂ ਇੱਧਰ ਨੂੰ ਆਉਣ ਦਾ। ਗੁਰਦੁਆਰਾ ਗੁਰੂਸਰ ਸਾਹਿਬ, ਪਿੰਡ ਚਕੋਹੀ।
ਗੁਰਦੁਆਰਾ ਗੁਰੂਸਰ ਸਾਹਿਬ, ਪਿੰਡ ਚਕੋਹੀ। ਉਧਰ ਸਾਡਾ ਕੰਮੇ ਵਾਲਾ ਰੋਡ ਤਾਂ ਬਾਹਲਾ ਖਰਾਬ ਹੋਇਆ, ਜਿਹੜਾ ਕੰਮੇ ਤੋਂ ਸਿੱਧਾ ਆਉਂਦਾ। ਇਸ ਕਰਕੇ ਫਿਰ ਸਾਨੂੰ ਇੱਧਰਲੇ ਰੋਡ ਆਉਣਾ ਪੈਂਦਾ। ਚਕੋਹੀ ਤੋਂ ਹੋ ਕੇ ਫਿਰ ਅਸੀਂ ਇੱਧਰ ਨੂੰ ਗਾਜੀਪੁਰ ਨੂੰ ਨਿਕਲ ਜਾਂਦੇ ਹਾਂ, ਨਵਾਂ ਪਿੰਡ ਗਾਜੀਪੁਰ ਨੂੰ। ਉਹ ਖਰਾਬ ਬਹੁਤ ਆ ਜਿਹੜਾ ਕੰਮੇ ਤੋਂ ਘਰਾਲੇ ਨੂੰ ਆਉਂਦਾ, ਸਾਨੂੰ ਇੱਧਰ ਨੂੰ ਆਉਣਾ ਪੈਂਦਾ। ਲਓ ਜੀ, ਪਹੁੰਚਿਆ ਗੁਰਦੁਆਰਾ ਮੰਜੀ ਸਾਹਿਬ ਕੋਟਾ।
ਜੁਗ ਜੁਗ ਏਕੋ ਜਾਤਾ, ਧੰਨ ਬਾਲੀ ਭੋਲੀ।
ਲਓ ਵੀ, ਮੋਟਰ ਤੇ ਪਹੁੰਚੇ ਆ। ਨਵਾਂ ਸਾਲ, ਨਵਾਂ ਦਿਨ, ਨਵੇਂ ਸਾਲ ਦੀ ਅੱਜ ਸ਼ੁਰੂਆਤ ਮੋਟਰ ਤੇ, ਪਹਿਲਾ ਦਿਨ ਨਵੇਂ ਸਾਲ ਦਾ। ਫਸਲਬਾੜੀ ਦੇਖ ਕੇ ਰੂਹ ਖੁਸ਼ ਹੋ ਗਈ। ਪਹਿਲਾਂ ਮੋਟਰ ਤੇ ਆਏ, ਗੇੜਾ ਮਾਰਿਆ। ਆਪਣੀ ਤਾਂ ਇਹੀ ਆ ਸਾਰਾ ਕੁਝ, ਕਿਰਤ ਕਮਾਈ, ਰੋਜੀ ਰੋਟੀ। ਪਰਮਾਤਮਾ ਇਸੇ ਦੇ ਵਿੱਚ ਬਰਕਤਾਂ ਪਾਵੇ। ਸਾਰੇ ਵੀਰਾਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਰਿਆਂ ਦੇ ਕੰਮਾਂ ਕਾਰਾਂ 'ਚ ਪ੍ਰਮਾਤਮਾ ਬਰਕਤਾਂ ਪਾਵੇ, ਖੁਸ਼ੀਆਂ ਖੇੜੇ ਵਰਤਾਵੇ, ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਆਉਣ। ਇਹ ਸਾਲ ਸਾਰਿਆਂ ਲਈ ਚੰਗਾ ਬਤੀਤ ਹੋਵੇ, ਹਰ ਬੰਦਾ ਆਪਣੇ ਕਿੱਤੇ ਦੇ ਵਿੱਚ ਤਰੱਕੀ ਕਰੇ। ਇਹੀ ਹੱਥ ਜੋੜ ਅਰਦਾਸ ਆ ਪ੍ਰਮਾਤਮਾ ਮੂਹਰੇ ਵੀ 2025 ਸਾਰਿਆਂ ਲਈ ਸੁੱਖ ਦਾ ਤੇ ਖੁਸ਼ੀਆਂ ਖੇੜੇ ਲੈ ਕੇ ਆਵੇ। ਸਾਰਿਆਂ ਨੂੰ ਇੱਕ ਵਾਰ ਫੇਰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਲਓ ਜੀ, ਇੱਧਰਲੀ ਮੋਟਰ ਤੇ ਆਏ ਸੀ। ਨਵਾਂ ਸਾਲ, ਨਵਾਂ ਦਿਨ, ਪਹੁੰਚਿਆ ਮੋਟਰ ਤੇ। ਤਾਂ ਮੌਸਮ ਤਾਂ ਵਿੱਚ ਤਾਂ ਬੱਦਲਬਾਈ ਉਹ ਬਹੁਤ ਆ, ਬਿਲਕੁਲ ਵੀ ਸੂਰਜ ਨਹੀਂ ਅੱਜ ਤਾਂ ਮੈਨੂੰ ਲੱਗਦਾ ਦਿਖਦਾ। ਨਵੇਂ ਸਾਲ ਤੇ ਸੂਰਜ ਦੀ ਝਲਕ ਜਮਾਂ ਹੀ ਨਹੀਂ ਪੈਂਦੀ ਦੀਂਹਦੀ। ਅੱਜ ਹਰਾ ਵੀ ਨਹੀਂ ਲਿਜਾਣਾ, ਕਰਮੇ ਵੀਰ ਨੂੰ ਕਹਿਣਾ ਤੁਸੀਂ ਲੈ ਜਿਓ, ਆਪਣਾ ਜੋਗਾ ਲੈ ਜੂ ਕਰਮਾ ਵੀਰ, ਆਪਾਂ ਨਹੀਂ ਲਿਜਾਣਾ ਅੱਜ ਹਰਾ, ਆਪਾਂ ਨੂੰ ਨਹੀਂ ਲੋੜ ਅੱਜ ਹਰੇ ਦੀ। ਪਿਆ ਹਰਾ ਵੱਧ ਲਿਆ ਕੇ ਕੀ ਕਰਨਾ, ਫਿਰ ਖਰਾਬ ਹੁੰਦਾ। ਅੱਜ ਕਰਮਾ ਵੀਰ ਲੈ ਜੂ ਆਪਦੇ ਵਾਸਤੇ, ਆਪਣਾ ਨਹੀਂ ਆਪਾਂ ਲਿਜਾਣਾ ਅੱਜ। ਹਾਂ, ਕਣਕ ਨੂੰ ਛਿੱਦੀ ਕਹਿੰਦਾ ਸੀ ਬੰਦਾ ਇੱਕ ਦਿਨ, ਜਦੋਂ ਬੀਜੀ ਜੰਮੀ ਆ ਇਹ, ਉਹਦਾ ਬੀਜ ਬਹੁਤ ਘੱਟ ਪਾਇਆ। ਉਹਨੂੰ ਹੁਣ ਦਿਖਾਉਣੀ ਆ ਵੀ ਦੇਖ ਕਣਕ ਕੀ ਕਹਿੰਦੀ ਆ ਹੁਣ। 327 ਆ ਇਹ।
ਲਓ ਜੀ, ਨਰਮੇ ਵਾਲਾ ਖੇਤ ਅੱਜ ਕਰਮੇ ਵੀਰ ਨੇ ਕਰਤਾ ਵਿਹਲੀ। ਨਰਮਾ ਨੁਰਮਾ ਤਾਂ ਨਹੀਂ ਸਾਡੇ ਲੱਗਿਆ। ਆਹ ਦੇਖੋ, ਲੱਗਿਆ ਬਥੇਰਾ ਸੀ, ਲੇਟ ਹੋ ਗਿਆ, ਖਿੜਿਆ ਨਹੀਂ। ਲੱਗਿਆ ਸੀਗਾ, ਲੇਟ ਹੋ ਗਿਆ, ਖਿੜਿਆ ਨਹੀਂ। ਅੱਜ ਕਰਤਾ ਪੱਟਤਾ ਇਹਨੂੰ, ਹੁਣ ਪਿਆਜ਼ਾਂ ਨੂੰ ਕਰਦੇ ਆ ਤਿਆਰੀ ਇਹਦੀ। ਜਵਾਕਾਂ ਨੂੰ ਦਿਖਾਉਣ ਨੂੰ ਬੀਜਿਆ ਸੀ ਇਹ, ਬਣੀ ਨਹੀਂ ਗੱਲ। ਜਿਹੜੀ ਚੀਜ਼ ਨੂੰ ਮੈਂ ਬੀਜਿਆ ਸੀ, ਦਿਖਾਵਾਂਗੇ ਵੀ ਆਹ ਹੁੰਦਾ ਨਰਮਾ, ਖਿੜਿਆ ਨਹੀਂ ਫਿਰ। ਚਲੋ ਕੋਈ ਨਹੀਂ, ਆਹ ਵੀ ਦਿਖਾਵਾਂਗੇ ਵੀ ਆਹ ਹੁੰਦਾ। ਕਰਮੇ ਵੀਰ ਨੂੰ ਪੱਟਦਾ ਸੀ, ਮੈਂ ਚਾਹ ਲਿਆਇਆ, ਚਾਹ ਚੂਹ ਪੀਨੇ ਆ। ਜੇ ਪੱਟਤਾ ਨਰਮਾ। ਲਓ ਵੀ, ਅੱਜ ਅੰਗੀਠੀ ਬਾਲੀ ਆ, ਅੱਜ ਅੰਗੀਠੀ ਦੇ ਉੱਤੇ ਸੇਕਾਂਗੇ, ਨਾਲੇ ਅੰਦਰ ਕਮਰੇ 'ਚ ਲੈ ਕੇ ਜਾਵਾਂਗੇ। ਅੰਗੀਠੀ ਬਾਲੀ ਆ ਪੂਰੀ ਐਨ ਮੋਹ ਪਿਆਰ ਨਾਲ, ਅੰਗੀਠੀ ਦੇ ਉੱਤੇ ਸੇਕਾਂਗੇ, ਨਾਲੇ ਰੋਟੀਆਂ ਗਰਮ ਕਰਾਂਗੇ, ਰਾਤ ਨੂੰ ਖਾਵਾਂਗੇ। ਆਹ ਲਓ, ਕੋਲੇ ਕੂਲੇ ਲਿਆਂਦੇ ਹੋਏ ਸੀ, ਅੰਗੀਠੀ ਬਣਾਈ ਹੋਈ ਸੀਗੀ ਘਰਦਿਆਂ ਨੇ ਪੂਰੀ ਘੈਂਟ ਤਰੀਕੇ ਨਾਲ। ਹੁਣ ਆਹੀ ਤਾਂ 15-20 ਦਿਨ ਦੇ ਅੰਗੀਠੀ ਦੇ ਦਿਨ ਨੇ ਅੰਦਰ ਲੈ ਕੇ ਜਾਣ ਦੇ ਕਮਰੇ ਦੇ ਵਿੱਚ। ਬਹੁਤ ਵਧੀਆ ਅੰਗੀਠੀ ਆ। ਹੁਣ ਸੇਕਦੇ ਆ, ਨਾਲੇ ਫਿਰ ਬਾਅਦ ਦੇ ਵਿੱਚ ਅੰਦਰ ਲੈ ਜਾਵਾਂਗੇ। ਰੋਟੀ ਰੂਟੀ ਖਾ ਕੇ ਫਿਰ ਬਾਅਦ ਚ ਕੱਢ ਦਾਂਗੇ ਬਾਹਰ। ਫਿਰ ਇਹਨੂੰ ਅੰਦਰ ਨਹੀਂ ਰੱਖਦੇ ਸਾਰੀ ਰਾਤ ਅੰਗੀਠੀ ਨੂੰ, ਬਾਅਦ ਚ ਫਿਰ ਬਾਹਰ ਕੱਢ ਦਿੰਦੇ ਹੁੰਦੇ ਆ। ਕਮਰਾ ਗਰਮ ਕਰਿਆ ਤਾਂ ਇਹਨੂੰ ਬਾਹਰ ਕੱਢ ਦੇਣਾ। ਦੇਸੀ ਅੰਗੀਠੀ। ਚਲੋ ਠੀਕ ਆ ਜੀ, ਅੱਜ ਦਾ ਬਲੌਗ ਇੱਥੇ ਤੱਕ ਸੀ। Okay, bye.